ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਚੱਲਦਾ ਪਿਆ ਹੈ ਔਰ ਇਸ ਮੌਕੇ ਅਲੱਗ-ਅਲੱਗ ਪ੍ਰਕਾਰ ਦੇ ਜੋ ਨੇ ਉਹ ਲੰਗਰ ਲੱਗੇ ਦੇ ਨੇ। ਹਰ ਪਕਵਾਨ ਇੱਥੇ ਤੁਹਾਨੂੰ ਮਿਲ ਸਕਦਾ ਹੈ, ਪਰ ਜੋ ਨੌਜਵਾਨਾਂ ਨੇ ਇੱਥੇ ਲੰਗਰ ਲਾਇਆ ਹੈ, ਉਹ ਲਾਇਆ ਹੈ ਦਸਤਾਰਾਂ ਦਾ, ਤਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਸਿੱਖੀ ਦੇ ਨਾਲ ਜੁੜ ਸਕੇ। ਪਹਿਲਾਂ ਤਸਵੀਰ ਦਿਖਾ ਰਿਹਾ ਕਿ ਜਿਹੜੇ ਲੋਕ ਪੱਗ ਨਹੀਂ ਬੰਨ੍ਹਦੇ, ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਪੱਗ ਬੰਨ੍ਹਣ ਲਈ, ਔਰ ਕਦੋਂ ਤੋਂ ਉਪਰਾਲਾ ਕੀਤਾ ਜਾ ਰਿਹਾ ਔਰ ਇਹ ਲੰਗਰ ਦਸਤਾਰਾਂ ਦਾ ਕਦੋਂ ਸ਼ੁਰੂ ਕੀਤਾ ਸੀ, ਗੱਲਬਾਤ ਵੀ ਕਰਾਂਗੇ ਔਰ ਜਾਣਾਂਗੇ ਵੀ ਕਿ ਇਹ ਜੋ ਫ੍ਰੀ ਦਸਤਾਰਾਂ ਵੰਡਦੇ ਪਏ ਆ, ਇਸ ਦਾ ਮਕਸਦ ਕੀ ਹੈ, ਕਿਉਂ ਵੰਡੀਆਂ ਜਾ ਰਹੀਆਂ ਫ੍ਰੀ ਦਸਤਾਰਾਂ। ਸਾਡੇ ਨਾਲ ਸ਼ਾਨੇ ਦਸਤਾਰ ਦੇ ਜਿਹੜੇ ਸਰਪ੍ਰਸਤ ਉਹ ਮੌਜੂਦ ਆ। ਕੀ ਨਾਮ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਪ੍ਰੀਤਪਾਲ ਸਿੰਘ ਹੈ ਜੀ।
ਪ੍ਰੀਤਪਾਲ ਸਿੰਘ ਜੀ, ਲੰਗਰ ਤੇ ਅਸੀਂ ਬਾਬੇ ਨਾਨਕ ਦੇ ਵਿਆਹ ਦੇ ਹਰ ਤਰ੍ਹਾਂ ਦਾ ਪਕਵਾਨ ਵੇਖਿਆ, ਤੁਸੀਂ ਦਸਤਾਰਾਂ ਦਾ ਲੰਗਰ ਕਹਿੰਦੇ ਫ੍ਰੀ ਲਾਤਾ।
ਇਹ ਜੀ ਗੁਰੂ ਸਾਹਿਬ ਦੀ ਕਿਰਪਾ ਹੈ ਜੀ, ਗੁਰੂ ਸਾਹਿਬ ਦੀ ਬਖਸ਼ਿਸ਼ ਆ। ਅਸੀਂ ਇਸ ਚੀਜ਼ ਨੂੰ ਮਹਿਸੂਸ ਕੀਤਾ ਕਿ ਦਸਤਾਰਾਂ ਦੇ ਲੰਗਰ ਲਾਉਣ ਦੀ ਨੌਬਤ ਤਾਂ ਪਈ ਕਿ ਨੌਜਵਾਨ ਜਿਹੜੇ ਆ ਉਹ ਸਿੱਖੀ ਤੋਂ ਬਹੁਤ ਜ਼ਿਆਦਾ ਪਤਿਤ ਹੋ ਰਹੇ ਨੇ। ਨੌਜਵਾਨਾਂ ਦੇ ਵਿੱਚ ਨਸ਼ੇ ਦਾ ਕਰੇਜ਼ ਜਿਹੜਾ ਬਹੁਤ ਜ਼ਿਆਦਾ ਵੱਧ ਰਿਹਾ ਹੈ, ਜਿਸ ਕਰਕੇ ਸ਼ਾਨੇ ਦਸਤਾਰ ਦੀ ਟੀਮ ਵੱਲੋਂ ਪਿਛਲੇ 9 ਤੋਂ 10 ਸਾਲਾਂ ਤੋਂ, 8-9 ਸਾਲਾਂ ਤੋਂ ਇਹ ਉਪਰਾਲੇ ਕੀਤੇ ਜਾ ਰਹੇ ਨੇ ਸ਼ਹਿਰਾਂ ਦੇ ਵੱਖ-ਵੱਖ ਏਰੀਏ ਦੇ ਵਿੱਚ ਕਿ ਨੌਜਵਾਨਾਂ ਨੂੰ ਸਿੱਖੀ ਸਰੂਪ ਵਿੱਚ ਘਰ ਵਾਪਸੀ ਕਰਾਈ ਜਾਵੇ, ਨੌਜਵਾਨਾਂ ਨੂੰ ਦਸਤਾਰਾਂ ਦੇ ਨਾਲ ਆਓ ਸੰਭਾਲੀਏ ਊੜਾ ਅਤੇ ਜੂੜੇ ਦੇ ਨਾਲ ਜੋੜਿਆ ਜਾਵੇ।
ਪਿਛਲੇ ਕਿੰਨੇ ਸਾਲਾਂ ਤੋਂ ਇਹ ਉਪਰਾਲਾ ਕਰ ਰਹੇ ਹੋ?
ਪਿਛਲੇ ਤਕਰੀਬਨ 8 ਤੋਂ 9 ਸਾਲ ਹੋ ਗਏ ਨੇ ਇਸ ਉਪਰਾਲੇ ਨੂੰ ਕਰਦੇ ਹੋਏ।
ਕਿੰਨੀਆਂ ਕੁ ਦਸਤਾਰਾਂ ਫਿਰ ਲੰਗਰ ਲਾ ਦਿੰਦੇ ਹੋ?
ਮਹਾਰਾਜ ਦੀ ਕਿਰਪਾ ਹੈ, ਗੁਰੂ ਨਾਨਕ ਸਾਹਿਬ ਦੀ ਅਪਾਰ ਕਿਰਪਾ ਹੈ। ਪਿਛਲੇ ਸਾਲ ਅਸੀਂ 500 ਤੋਂ ਵੱਧ ਨੌਜਵਾਨਾਂ ਨੇ ਦਸਤਾਰਾਂ ਦਿੱਤੀਆਂ ਸੀ। ਇਸ ਵਾਰੀ ਵੀ ਗੁਰੂ ਸਾਹਿਬ ਅਪਾਰ ਕਿਰਪਾ ਕਰਨਗੇ, ਜਿੰਨੇ ਵੀ ਨੌਜਵਾਨ ਪ੍ਰਣ ਕਰਕੇ ਜਾਣਗੇ, ਸਿੱਖੀ ਸਰੂਪ 'ਚ ਘਰ ਵਾਪਸੀ ਕਰਨਗੇ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਦਸਤਾਰਾਂ ਦੇ ਕੇ ਪ੍ਰਣ ਲੈ ਕੇ ਸਨਮਾਨਿਤ ਕੀਤਾ ਜਾਏਗਾ ਜੀ।
ਬਿਲਕੁਲ, ਕਹਿੰਦੇ ਕਿ ਜਿਹੜੇ ਲੋਕ ਇੱਥੋਂ ਦਸਤਾਰਾਂ ਅੱਜ ਲੈ ਕੇ ਜਾਣਗੇ, ਉਹ ਕਹਿੰਦੇ ਕਿ ਉਹਨਾਂ ਕੋਲ ਪ੍ਰਣ ਲਿਆ ਜਾਂਦਾ ਕਿ ਲਗਾਤਾਰ ਦਸਤਾਰ ਬੰਨ੍ਹਣਗੇ। ਕੀ ਲੱਗਦਾ ਕਿੰਨਾ ਕੁ ਸਹਾਈ ਹੋ ਰਿਹਾ ਇਹ ਉਪਰਾਲਾ ਸਿੱਖੀ ਨੂੰ ਬਚਾਉਣ ਲਈ?
ਇਹ ਜਦੋਂ ਤੋਂ ਆਪਾਂ ਅੱਜ ਸ਼ੁਰੂ ਕੀਤਾ ਉਪਰਾਲਾ, ਉਹ ਤੋਂ ਸਾਨੂੰ ਲੱਗਦਾ ਵੀ ਮਤਲਬ 80% ਤੱਕ ਮਤਲਬ ਹੋ ਚੁੱਕਾ ਹੈ ਤੇ ਹੋਰ ਵੀ ਆਪਾਂ ਚਾਹਾਂਗੇ ਵੀ ਵਧੀਆ ਤੋਂ ਵਧੀਆ ਕੀਤਾ ਜਾਵੇ। ਉਹ ਆਓ ਸੰਭਾਲੀਏ ਊੜਾ ਤੇ ਜੂੜਾ, ਜੋ ਸਾਡੀ ਲਹਿਰ ਚੱਲਦੀ ਪਈ ਆ, ਉਹਨੂੰ ਆਪਾਂ ਮਤਲਬ ਅੱਗੇ ਲੈ ਕੇ ਜਾਵਾਂਗੇ ਬਹੁਤ।
ਬਿਲਕੁਲ, ਕਹਿੰਦੇ ਕਿ ਜਿਹੜਾ ਊੜਾ ਤੇ ਜੂੜਾ ਬਚਾਉਣ ਦੀ ਗੱਲ ਹੈ, ਇੱਕ ਵਧੀਆ ਉਪਰਾਲਾ ਹੈ ਔਰ ਸਹਾਈ ਹੋ ਰਿਹਾ। ਜਿਹੜੇ ਲੋਕ ਪਿਛਲੇ ਸਾਲ ਇਹਨਾਂ ਕੋਲ ਪਗੜੀ ਬਣਵਾ ਕੇ ਗਏ ਸੀ, ਦਸਤਾਰ ਜਿਹੜੀ ਆ ਉਹ ਲੈ ਕੇ ਗਏ ਸੀ। ਅੱਜ ਉਹ ਲਗਾਤਾਰ ਜਿਹੜੇ ਆ ਪਗੜੀ ਸਜਾ ਰਹੇ ਆ ਔਰ ਉਹਨਾਂ ਨੇ ਪਤਤ ਪੁਣੇ ਤੋਂ ਗੁਰੇਜ਼ ਕੀਤਾ ਹੈ। ਸੋ ਵਧੀਆ ਉਪਰਾਲਾ ਹੈ ਸਿੱਖੀ ਦੇ ਨਾਲ ਜੁੜਨ ਲਈ ਤੇ ਜੋੜਨ ਦੇ ਲਈ। ਇਹ ਜੋ ਨੌਜਵਾਨ ਨੇ, ਇਹ ਹਰ ਸਾਲ ਜੋ ਨੇ ਉਹ ਦਸਤਾਰਾਂ ਦਾ ਲੰਗਰ ਲਾਉਂਦੇ ਨੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।